ਜਿੱਥੇ ਪੰਜਾਬ ਵਿੱਚ ਵੱਖ-ਵੱਖ ਥਾਵਾਂ ਤੇ ਅੱਗ ਲੱਗਣ ਦੀਆਂ ਘਟਨਾਵਾਂ ਮਿਲ ਰਹੀਆਂ ਹਨ ਅਤੇ ਲੱਖਾਂ ਕਰੋੜਾਂ ਰੁਪਏ ਦਾ ਕਿਸਾਨਾਂ ਦਾ ਨੁਕਸਾਨ ਹੋ ਰਿਹਾ ਹੈ, ਉੱਥੇ ਪੁੱਤਾਂ ਵਾਂਗੂ ਪਾਲੀ ਫਸਲ ਵੀ ਸੁਆਹ ਹੋ ਰਹੀ ਹੈ। ਉੱਥੇ ਹੀ ਇੱਕ ਅੱਗ ਲੱਗਣ ਦੀ ਘਟਨਾ ਫਾਜ਼ਿਲਕਾ ਦੇ ਨਾਲ ਲੱਗਦੇ ਪਿੰਡ ਚੁਵਾੜਿਆਂ ਵਾਲੀ ਵਿੱਚ ਵੇਖਣ ਨੂੰ ਮਿਲੀ ਹੈ, ਜਿੱਥੇ ਕੁਝ ਘਰਾਂ ਵੱਲੋਂ ਇਕੱਠੇ ਹੋ ਕੇ ਜ਼ਮੀਨ ਠੇਕੇ ਤੇ ਲਈ ਗਈ ਸੀ ਅਤੇ ਜਿੱਥੇ ਕਿ ਤੂੜੀ ਦੇ ਪਰਾਲੀ ਦੀਆਂ ਗੱਠਾਂ ਰੱਖੀਆਂ ਗਈਆਂ। ਅੱਗ ਲੱਗੀ ਨੂੰ ਕਾਫੀ ਲੰਮਾ ਸਮਾਂ ਹੋ ਗਿਆ ਹੈ ਅਤੇ ਫਾਇਰ ਬ੍ਰਿਗੇਡ ਵੀ ਕੋਸ਼ਿਸ਼ਾਂ ਕਰ ਰਹੀ ਹੈ, ਪਰ ਅੱਗ ਤੇ ਕਾਬੂ ਨਹੀਂ ਪਾਇਆ ਜਾ ਰਿਹਾ। ਤੁਸੀਂ ਵੇਖ ਰਹੇ ਹੋ ਵੀ ਕਿਸ ਤਰ੍ਹਾਂ ਹਰ ਪਾਸੇ ਧੂੰਆਂ ਹੀ ਧੂੰਆਂ ਫੈਲਿਆ ਹੋਇਆ ਹੈ। ਇੱਥੇ ਮੌਜੂਦ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਜ਼ਮੀਨ ਠੇਕੇ ਤੇ ਲਈ ਸੀ, ਹੁਣ ਹਰੇਕ ਘਰ ਨੂੰ ਤਿੰਨ ਤੋਂ ਚਾਰ ਲੱਖ ਰੁਪਏ ਦਾ ਨੁਕਸਾਨ ਹੈ। ਸੱਤਰ ਅੱਸੀ ਘਰਾਂ ਦਾ ਇੱਥੇ ਨੁਕਸਾਨ ਹੋ ਚੁੱਕਿਆ ਹੈ ਅਤੇ ਹੋਰ ਲੰਮਾ ਸਮਾਂ ਅੱਗ ਚੱਲਣ ਦੀ ਉਮੀਦ ਹੈ। ਇਸ ਮੌਕੇ ਫਾਇਰ ਅਫਸਰ ਤੇ ਲੋਕਾਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ
ਦੁਬਾਰਾ ਬੋਲੋ। ਕੀ ਸ਼ੁਭ ਨਾਮ ਅੰਕਲ ਤੁਹਾਡਾ?
ਬਰੈਡ।
ਅੱਛਾ ਜੀ।
ਤੇ ਮੰਜੇ ਆਨੀ ਪੂਰ ਕੇ ਜਾਂਦੇ ਆਨੀ ਨਵੇਂ ਮੰਜੇ ਜੋ।
ਅੱਛਾ, ਉਹ ਸਾਰਾ ਸਮਾਨ ਹੀ ਸੜ ਗਿਆ?
ਹਾਂ, ਸਾਰ
ਘਰ ਦਾ ਕਿੰਨਾ ਕੁ ਸਮਾਨ ਸੜ ਗਿਆ ਕੀ?
ਕਰਦੇ ਤਾਂ ਨਾ ਹੁਣ ਇਹਦੀ ਗੇਨ ਹੀ ਕਾਣੀ ਮੰਗਾਈ ਦੇ ਵਿੱਚ ਸੀ, ਲੱਖ ਦੀਆਂ, ਦੋ ਲੱਖ ਦਾ, ਪੰਜਾਹ ਦਾ, ਹੁਣ ਇਹਦੀ ਗੇਨ ਕਈ
ਘੱਟੋ ਘੱਟ ਲੱਖ ਡੇਢ ਦਾ ਸਮਾਨ ਸੀ ਵਿੱਚ ਘਰ ਦੇ, ਮਤਲਬ ਮੱਚ ਗਿਆ ਵਿਚਾਰੇ ਦਾ।
ਇੱਕ ਘਰ ਦੀ ਆਪਾਂ ਕਈ ਘਰਾਂ ਦੀਆਂ ਨੇ।
ਕਈ ਘਰਾਂ ਦੀਆਂ।
ਇਹ ਗੱਟਾਂ ਦਾ ਨਾ।
ਸੱਤਰ ਅੱਸੀ ਘਰ ਹੈਗਾ।
ਉਹ ਤਾਂ ਮੈਨੂੰ ਉਹਨਾਂ ਨੇ ਬਤਾਇਆ, ਕਹਿੰਦੇ ਸੱਤਰ ਅੱਸੀ ਘਰ ਜਿਹੜੇ ਮੇਨ ਜਿਹੜਾ ਦੁੱਧ ਦਾ ਕੰਮ ਕਰਦੇ ਨੇ, ਗਾਈਆਂ ਗਾਈਆਂ ਦਾ ਕੰਮ ਕਰਦੇ ਨੇ, ਹਨਾ?
ਦਸ ਵੀਹ ਕਿੱਲਾਂ ਦੀਆਂ ਮੇਰੀਆਂ ਗੱਠਾਂ ਹੈਗੀਆਂ, ਮੇਰੀ ਉੱਥੇ
ਵਿੱਚੇ ਤੂੜੀ
ਬਾਲ ਗਈ ਕੀ ਚੀਜ਼ ਆ।
ਅੱਜ ਹੁਣ ਸ਼ਾਮ ਨੂੰ ਪਾਣ ਜੋਗੀ ਗੱਠ ਨਹੀਂ ਹੈਗੀ, ਗਾਵਾਂ ਨੂੰ ਕੀ ਪਾਵਾਂਗੇ ਸਾਨੂੰ?
ਤੂੜੀ ਸੀ ਘੱਟੋ ਘੱਟ ਪੰਜਾਹ ਹਜ਼ਾਰ ਦੀ ਨਸਤਾਈ।
ਸ਼ਾਮ ਨੂੰ ਕੀ ਪਾਵਾਂਗੇ?
ਤੂੜੀ ਆਈ ਇੱਥੇ ਆ ਡਿੱਗ ਤੂੜੀਆਂ ਦੇ ਵਿੱਚ ਆਨੀ।
ਸ਼ਾਮ ਨੂੰ ਉਹਨਾਂ ਨੂੰ ਪਾਣ ਜੋਗੀ ਗੱਠ ਬਚੀ ਨਹੀਂ ਹੈਗੀ, ਪਰਾਲੀ ਨਹੀਂ ਬਚੀ ਹੈਗੀ, ਤੂੜੀ ਨਹੀਂ ਬਚੀ ਹੈਗੀ ਜਿਹੜੀ ਸ਼ਾਮ ਨੂੰ ਖੁਰਾਣੀ ਚ ਪਾ ਲਾਂਗੇ।
ਉਹ ਤੂੜੀ ਮੱਚੀ ਜਾਂਦੀ
ਇਹ ਸਾਈਡ ਤੇ ਸਟਾਕ ਕੀਤਾ ਹੋਇਆ।
ਅੱਛਾ ਇਹ ਸਾਰੀਆਂ ਹੀ ਨਾਲ ਨਾਲ ਲੱਗੀਆਂ ਹੋਈਆਂ ਸੀ?
ਨਾਲ ਨਾਲ ਲੱਗੀਆਂ ਸੀ, ਸਾਈਡ ਤੇ ਸਟਾਕ ਕੀਤਾ ਹੋਇਆ ਸੀ। ਕਿਸੇ ਦੀਆਂ ਦੋ ਕਨਾਲਾਂ ਠੇਕੇ ਲਈਆਂ ਹੋਈਆਂ ਸੀ, ਕਿਸੇ ਨੇ ਤਿੰਨ ਕਨਾਲਾਂ, ਕਿਸੇ ਨੇ ਇਹ ਥਾਂ ਠੇਕੇ ਤੇ ਲਈ ਹੋਈ ਹੈਗੀ, ਠੇਕੇ ਤੇ ਲਈ ਹੋਈ ਹੈਗੀ।
ਮੇਰਾ ਤਾਂ ਕੋਠਾ ਹੈਗਾ ਇਹ ਭਰੋਇਆ ਦੇ ਵਿੱਚ ਵੜ ਕੇ ਜਾ ਵੇਖ।
ਹੁਣ ਸ਼ਾਮ ਜੋਗੀਆਂ ਨਹੀਂ ਬਚੀਆਂ ਜਿਹੜੀਆਂ ਹੁਣ ਸ਼ਾਮ ਨੂੰ ਇਹਨਾਂ ਰਾਤ ਨੂੰ ਪਾ ਦਈਏ। ਕੰਮ ਸਭ ਖਤਮ ਹੋ ਚੁੱਕਾ ਹੈ।
ਬਹੁਤ ਮਾੜਾ ਹੋਇਆ ਜੀ, ਬੜਾ ਅਫਸੋਸ ਦੀ ਗੱਲ ਹੈਗੀ ਹੈ।
ਬਹੁਤ ਮਾੜਾ ਹੋਇਆ। ਆ ਇੱਧਰ ਵੇਖੋ।
ਮਕਾਨ
ਸਮਾਨ ਚੱਕਣ ਗਏ ਸੀ, ਅੱਗ ਪੈ ਗਈ ਬਾਹਰੋਂ, ਬਸ ਇਹ ਜਾਨ ਲੈ ਕੇ ਦੇਖ ਕੁੜੀਆ ਸੀ, ਉਹ ਦੋਵੇਂ ਅਸੀਂ ਬਸ ਇਹ ਭੱਜੇ ਬਾਹਰ ਨਿਕਲ ਗਏ।
ਉਹ ਇੱਕ ਪੇਟੀ ਕੱਢੀ ਹੈ, ਉਹ ਪਈ ਤੇ ਵੱਜ
ਪੇਟੀ ਇੱਕ ਲੋਹੇ ਦੀ ਕੱਢੀ ਹੈਗੀ, ਉਹ ਪਈ ਜੀ, ਬਚ ਗਏ ਜੀ।
ਬਾਕੀ ਸਾਰਾ ਸਮਾਨ ਅੰਦਰ ਹੀ ਸੜ
ਆ ਮੱਚ ਗਿਆ, ਵੇਖ ਲਓ ਤੁਸੀਂ, ਉਹ ਵੇਖ ਕੋਠੇ ਨੇ।
ਠੀਕ ਹੈ, ਮੈਂ ਅੱਗੇ ਕਰਿਆ। ਕੀ ਸ਼ੁਭ ਨਾਮ ਵੀਰ ਜੀ ਤੁਹਾਡਾ?
ਨਜ਼ਰ ਅਲੀ।
ਨਜ਼ਰ ਅਲੀ ਜੀ, ਕਿੰਨੀ ਕੁ ਦੇਰ ਹੋ ਗਈ ਅੱਗ ਲੱਗੀ ਨੂੰ?
ਇਹ ਲਗਭਗ ਹੋ ਗਏ ਡੇਢ ਦੋ ਘੰਟੇ ਹੋ ਗਏ ਅੱਗ ਲੱਗੀ ਨੂੰ।
ਅੱਛਾ।
ਹਾਂਜੀ।
ਫਾਇਰ ਬ੍ਰਿਗੇਡ ਆ ਗਈ ਮੌਕੇ ਤੇ?
ਹਾਂਜੀ, ਆ ਗਈ ਸੀ।
ਤੇ ਕਿੰਨਾ ਕੁ ਨੁਕਸਾਨ ਹੋਇਆ, ਕੋਈ ਆਈਡੀਆ?
ਲਗਭਗ ਤਿੰਨ ਕਿੱਲਿਆਂ ਦੇ ਵਿੱਚ ਵਿੱਚ ਵੀ ਤੂੜੀ ਰੱਖੀ ਹੋਈ ਸੀ, ਨਾਲੇ ਪਰਾਲੀ ਸੀਗੀ ਤੇ ਨਾਲੇ ਕੀ ਸੱਦੇ ਨੇ ਗੱਠਾ ਵੀ ਸੀ। ਤਿੰਨ ਕਿੱਲੇ ਪਰਲੇ ਸੀਗੇ, ਤਿੰਨ ਤਿੰਨ ਕਿੱਲੇ ਉਰਲੇ, ਛੇ ਕਿੱਲੇ ਸੀਗੇ ਟੋਟਲ।
ਛੇ ਕਿੱਲਿਆਂ 'ਚ ਗੱਠਾਂ ਤੇ ਪਰਾਲੀ ਰੱਖੀ ਹੋਈ ਸੀ?
ਵਿੱਚ ਤੂੜੀ ਵੀ ਸੀ।
ਵਿੱਚ ਤੂੜੀ ਵੀ ਹੈਗੀ ਸੀ। ਅੱਛਾ, ਤੇ ਉਹ ਸਾਰੀ ਹੁਣ ਸਾਰੀ ਸੜ ਗਈ?
ਹਾਂਜੀ ਹਾਂਜੀ, ਸਾਰੀ ਸੜ ਗਈ।
ਕਿੰਨੇ ਘਰਾਂ ਕਿੰਨੇ ਘਰਾਂ ਦੀ ਹੈਗੀ ਸੀ ਵੀਰ ਜੀ ਇਹ ਤੂੜੀ, ਕੋਈ ਹੈ ਆਈਡੀਆ?
ਤੂੜੀ ਸਾਰੇ ਘਰ ਹੋਣਗੇ, ਸਾਰੇ ਕਿੰਨੇ ਘਰ ਆਪਣੇ?
ਅੱਸੀ ਘਰ ਹੈਗਾ ਯਾਰ, ਅੱਸੀ ਘਰ ਹੈਗਾ।
ਹਾਂਜੀ।
ਲੇਕਿਨ ਗੱਠਾਂ ਕੀਤੀਆਂ ਸੀ, ਵਿੱਚ ਪਰਾਲੀ ਤੂੜੀ ਹੈਗੀ ਸੀ। ਯਾਰ ਕਿਸੇ ਸੀਜ਼ਨ ਚੱਲੀ ਜਾਂਦਾ ਤੂੜੀ ਦਾ।
ਇਕੱਠੇ ਕੀਤੇ ਹੋਏ ਸੀ?
ਹਾਂ, ਇਕੱਠੀ ਕੀਤੀ ਸੀ ਵੀ ਤੀਹ ਤੀਹ ਚਾਲੀ ਚਾਲੀ ਟਰਾਲੀ ਹੈਗੀ ਸੀ ਤੂੜੀ ਦੀ ਹਰ ਆਦਮੀ ਦੀ।
ਅੱਸੀ ਨੱਬੇ ਘਰ ਦੀ ਇਹ ਪਰਾਲੀ ਸਟੋਕ ਕੀਤੀ ਹੋਈ ਸੀ ਪਸ਼ੂਆਂ ਵਾਸਤੇ, ਤੇ ਅਚਾਨਕ ਸਾਨੂੰ ਤੋਂ ਉਦੋਂ ਪਤਾ ਲੱਗਾ ਜਦੋਂ ਅੱਗ ਫੈਲ ਚੁੱਕੀ ਸੀ। ਫਿਰ ਸਾਡੇ ਕੰਟਰੋਲ ਤੋਂ ਬਾਹਰ ਹੋ ਗਈ। ਫਿਰ ਗੇਟਾਂ ਆਈਆਂ ਨੇ, ਉਹਨਾਂ ਦੀ ਪਾਰ ਨਹੀਂ ਪਈ ਅੱਗ, ਆਪਦਾ ਕੰਮ ਕਰਤੀ, ਅਜੇ ਲੱਗੀ ਖੜੀ ਅੱਗ। ਦੋ ਤਿੰਨ ਦਿਨ ਖਤਮ ਨਹੀਂ ਹੋ ਸਕਦੀ।
ਇੰਨੀ ਗਲੀ ਹੈਗੀ।
ਘੱਟੋ ਘੱਟ ਵੀ ਹਰ ਬੰਦੇ ਦੀ ਤਿੰਨ ਤੋਂ ਲਜਾ ਚਾਰ ਤੋਂ ਤਿੰਨ ਲੱਖ ਦਾ ਨੁਕਸਾਨ ਹੋਇਆ ਹਰ ਆਦਮੀ ਦਾ।
ਤਿੰਨ ਚਾਰ ਲੱਖ ਦਾ ਨੁਕਸਾਨ ਹਰ ਬੰਦੇ ਦਾ ਹੋਇਆ।
ਹਾਂ, ਹੋਇਆ, ਹਰ ਬੰਦੇ ਦਾ। ਅੱਸੀ ਘਰ ਹੈਗਾ ਜਿਹੜਾ, ਅੱਸੀ ਘਰ ਦਾ ਜਿਹੜਾ ਨੁਕ- ਇਹ ਜਗ੍ਹਾ ਠੇਕੇ ਤੇ ਲੈ ਤੇ ਪਰਾਲੀ ਰੱਖੀ ਹੋਈ ਸੀ।
ਠੀਕ ਹੈ।
ਠੀਕ ਹੈ, ਤਿੰਨ ਲੱਖ ਤੋਂ ਲਾ ਤੇ ਸਾਢੇ ਤਿੰਨ ਲੱਖ ਦਾ ਬੰਦੇ ਦਾ ਆਪਦੀਆਂ ਗੱਠਾਂ ਮੁੱਲ ਲੈ ਕੇ ਰੱਖੀ ਹੋਈ ਸੀ।
ਕਿੰਨੀਆਂ ਕੁ ਗੱਡੀਆਂ ਹੁਣ ਤੱਕ ਆ ਚੁੱਕੀਆਂ ਫਾਇਰ ਬ੍ਰਿਗੇਡ ਦੀਆਂ?
ਗੱਡੀਆਂ ਇਸ ਟਾਈਮ ਚਾਰ ਖੜੀਆਂ ਨੇ ਮੌਕੇ ਤੇ।
ਚਾਰ ਖੜੀਆਂ ਨੇ ਤੇ ਦੁਬਾਰਾ ਵੀ ਆਈਆਂ ਨੇ?
ਹਾਂ, ਦੁਬਾਰਾ ਵੀ ਆਈਆਂ ਨੇ।
ਤੁਹਾਡਾ ਕੀ ਸ਼ੁਭ ਨਾਮ ਹੈ ਜੀ?
ਲੱਖਾ ਖਾਨ।
ਤੇ ਇਹ ਇਹ ਸ਼ੁਰੂ ਸ਼ੁਰੂ ਕਿਹੜੇ ਪਾਸੇ ਤੋਂ ਹੋਈ ਹੈਗੀ ਹੈ?
ਪਰਲੇ ਪਾਸੋਂ, ਦਿਨ ਛਿਪਦੇ ਵਾਲੇ ਪਾਸੇ ਰੋਡ।
ਇਹ ਜਿੱਥੇ ਰੋਡ ਰੋਡ ਸਾਈਡ ਹੈ?
ਹਾਂਜੀ, ਰੋਡ।
ਘੰਟਾ ਹੋ ਗਿਆ ਜੀ। ਕਿੰਨਾ ਕੁ ਨੁਕਸਾਨ ਹੋਇਆ ਕੋਈ?
ਇਹ ਚਾਰ ਕੁ ਏਕੜ ਦੇ ਵਿੱਚ ਜਿਹੜੀ ਪਰਾਲੀ ਹੈ।
ਹਾਂਜੀ।
ਚਾਰ ਏਕੜ ਦੇ ਕਰੀਬ ਹੈ ਜਿਹੜੀ ਪਰਾਲੀ ਸੜੀ, ਘਰ ਤੇ ਪਸ਼ੂ ਬਚਾ ਲੈ ਗਏ।
ਅੱਛਾ, ਘਰ ਤੇ ਪਸ਼ੂ ਬਚਾ ਲਏ ਗਏ ਨੇ।
ਹਾਂਜੀ।
ਇਹ ਮੇਨ ਪਰਾਲੀ ਸਟੋਰ ਕੀਤੀ ਹੋਈ ਸੀ ਉਹੀ?
ਇਹ ਸਟੋਰ ਕੀਤੀ ਹੋਈ ਸੀ ਵੀ ਜਿਹੜੀ ਪਰਾਲੀ ਘਰਾਂ ਦੇ ਨਾਲ ਸਟੋਰ ਕੀਤੀ ਹੋਈ ਸੀ।
ਕੋਈ ਪਤਾ ਲੱਗਿਆ ਸਰ ਕਿੰਦੇ ਕਿਸ ਚੀਜ਼ ਨਾਲ ਹੋਇਆ ਕੋਈ?
ਇਹ ਤਾਂ ਜੀ ਨਹੀਂ, ਅਸੀਂ ਤਾਂ ਸਾਡਾ ਤਾਂ ਪਹਿਲਾ ਨਿਸ਼ਾਨਾ ਹੁੰਦਾ ਅੱਗ ਬਚਾਉਣਾ ਤੇ ਜੀਵ ਜੰਤੂ ਬਚਾਉਣਾ।
ਹਾਂਜੀ ਹਾਂਜੀ ਬਿਲਕੁਲ।
ਪਬਲਿਕ ਨੂੰ ਬਚਾਉਣਾ। ਉਹ ਬਾਅਦ ਚ ਵੇਖਾਂ ਵੀ ਕਿੱਧਰੋਂ ਆਈ।
ਕਿੱਧਰੋਂ।
ਸਭ ਤੋਂ ਪਹਿਲਾਂ ਸਾਡਾ ਜਿਹੜਾ ਕੰਮ ਸੀ, ਅਸੀਂ ਉਹ ਆਪਣਾ ਸ਼ੁਰੂ ਕੀਤਾ।
ਜੀ, ਫਾਇਰ ਬ੍ਰਿਗੇਡ ਵਗੈਰਾ ਆ ਚੁੱਕੀ ਹੈ?
ਹਾਈ, ਫਾਇਰ ਬ੍ਰਿਗੇਡ ਦਾ ਮੈਂ ਅਫਸਰ ਹਾਂ। ਫਾਇਰ ਬ੍ਰਿਗੇਡ ਹੀ ਪੂਰੀ ਟੀਮ ਆਈ ਹੋਈ।
ਜੀ ਸਰ। ਠੀਕ ਠੀਕ
ਜਿਹਦੇ ਵਿੱਚ ਅਸੀਂ ਫਾਇਰ ਵਾਟਰ ਟੈਂਡਰ ਨੂੰ ਮਲੋਟ ਤੋਂ ਵੀ ਬੁਲਾਇਆ ਹੈ, ਅਬੋਹਰ ਤੋਂ ਵੀ ਬੁਲਾਇਆ ਹੈ।
ਜੀ ਜੀ ਸਰ।
ਬਾਕੀ ਸਾਡੇ ਇੱਥੇ ਤਿੰਨ ਫਾਇਰ ਵਾਟਰ ਟੈਂਡਰ, ਪੰਜ ਫਾਇਰ ਵਾਟਰ ਟੈਂਡਰ ਜਿਹੜੇ ਨੇ ਇੱਥੇ ਪੂਰਾ ਕੰਮ ਕਰਦੇ।
ਜੀ sir, good name sir?
Fateh Singh Sidhu.
Post sir?
ਹਾਂਜੀ। ਫਾਇਰ ਅਫਸਰ।
Post, sir? Fazilka.
Fire ਅਫਸਰ।
Thank you sir.
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।